ਕਰਦੀ ਗੱਲ?
ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਜੇ? Welcome to YouTube channel Arsh pigeon club. ਤੇ ਵੀਰ ਜੀ ਅੱਜ ਭਾਲੇ ਵੀਰ ਦੀ ਲੱਗੀ ਜੇ ਬਾਜੀ। ਆ ਬੈਠਾ ਹੈ ਭਾਲਾ ਵੀਰ। ਤੇ ਭਾਲੇ ਵੀਰ ਦੇ ਕਿੰਨੇ ਕਬੂਤਰ ਰਹਿ ਗਏ? ਦੋ ਕਬੂਤਰ ਰਹਿ ਗਏ ਜੇ, ਚਾਰ ਬਹਿ ਗਏ ਜੇ।
ਹਾਂ ਰਵੀ।
ਤੇ ਦੋ ਪੱਲੇ 'ਚ ਹੀ ਬਹਿ ਬੂ ਗਏ ਜੇ। ਤੇ ਪੱਲੇ 'ਚ ਹੀ ਬਹਿ ਗਏ ਭਰਾ, ਜਿਹੜੀ ਗੱਲ ਸਹੀ ਆ। ਪੱਲੇ 'ਚ ਹੀ ਦੋ ਬਹਿ ਗਏ ਜੇ, ਇੱਕ ਬੈਠਾ 10:20 ਤੇ ਤੇ ਇੱਕ 11 ਵੱਜ ਕੇ ਤੇ 49 ਮਿੰਟ ਤੇ। ਇੱਕ ਕਬੂਤਰੀ ਹੁਣ ਆਉਂਦੀ ਜੇ, ਟਾਈਮ ਵਿਖਾ ਵੀਰਾਂ ਨੂੰ।
2 ਮਿੰਟ ਅੱਡੇ ਤੇ ਆ ਗਿਆ।
1 ਵੱਜ ਕੇ 4 ਮਿੰਟ ਹੋਏ ਤੇ
ਰੁਕ ਜਾ, ਰੁਕ ਜਾ।
1 ਵੱਜ ਕੇ ਤੇ 4 ਮਿੰਟ ਹੋਣ ਡੇ ਜੇ। ਤੇ ਕਬੂਤਰੀ ਉੱਤੇ ਚੜ੍ਹ ਗਈ ਕਿ ਥੱਲੇ ਉੱਥੇ ਗਈ ਆ ਕਬੂਤਰੀ?
ਆ ਜਾ, ਆ ਜਾ।
ਕਬੂਤਰੀ।
ਆ ਵੇਖੋ। ਆ ਗਈ।
ਆ ਵੇ ਕਬੂਤਰੀ ਬਹਿਣ ਆ ਗਈ ਵੀਰ, ਵੇਖ ਲਾ।
ਉਸਤਾਦ।
ਨਾ ਅੱਜ ਵੜਿਆ।
ਬਾਰਾ ਬਾਰੀ ਬਾਕ।
ਕਬੂਤਰੀ ਬਹਿਣ ਆ ਗਈ, ਵੇਖ ਲਾ।
ਆਂਹਦਾ ਠੀਕ ਹੈ, ਠੀਕ ਹੈ।
ਕਬੂਤਰੀ ਆ ਗਈ ਏ ਵੀਰ ਜੀ ਬਹਿਣ। ਤੇ ਇੱਕ ਕਬੂਤਰੀ ਰਹਿ ਗਈ ਆ ਉੱਤੇ, ਹੁਣ ਵੇਖੋ ਕਦੋਂ ਨਿਕਲਦੀ ਆ। ਗੁਲਾਬੀ ਪੂਛ ਆ ਇਹਦੀ। ਆਹ ਵੇਖੋ ਵੀਡੀਓ ਚੱਲਣ ਡਈ। ਆਹ ਵੀਰ ਮੂਸਵਾ ਆਇਆ ਦਿਖਾ।
ਲਾ ਲਾ।
ਆਹ ਵੀਰ ਆਪਣਾ ਮੂਸਵਾ ਆਇਆ, ਕਿੱਦਾਂ ਦੇ ਉੱਡਣ ਡੇ ਵੀਰ ਜੀ?
ਬਹੁਤ ਬਹੁਤ ਵਧੀਆ ਵੀਰ ਜੀ।
ਆਹ ਵਿਖਾ, ਬਹਿ ਚੱਲੀ। ਹੁਣ ਬਹਿੰਦੀ ਆ ਤੇ ਤੁਹਾਨੂੰ ਬਾਅਦ ਚ ਬਾਕੀ ਕਰਾਵਾਂਗੇ ਸ਼ੌਂਕ। ਵੇਖੋ ਹੁਣ ਖਰਾਬੀ ਨਾ ਕੋਈ ਕਰੇ। ਇਹ ਬਹਿ ਗਈ। ਟਾਈਮ ਵੇ ਇਹ 5 ਤੇ 1 ਵੱਜ ਕੇ 5 ਮਿੰਟ ਤੇ।
1 ਵੱਜ ਕੇ 5 ਮਿੰਟ।
1 ਵੱਜ ਕੇ ਤੇ 5 ਮਿੰਟ ਤੇ ਵੀਰ ਜੀ ਬਹਿ ਗਈ ਆਪਣੀ ਬੱਗੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ, ਚਿੱਟੀਆਂ ਲਾਲ ਜਿਹੀਆਂ ਅੱਖਾਂ ਦੀ ਹੈਗੀ ਆ। ਤੇ ਇੱਕ ਹੁਣ ਰਹਿ ਗਈ ਆ, ਲਾਖੀ ਕਬੂਤਰੀ ਰਹਿ ਗਈ ਆ, ਆਉਂਦੀ ਆ ਤੇ ਤੁਹਾਨੂੰ
ਵੀਰ ਦੀ 1 ਵੱਜ ਕੇ 5 ਮਿੰਟ ਤੇ ਬਹਿ ਗਈ ਜੇ ਵੀਰ ਜੀ। ਠੀਕ ਹੈ ਜੀ।
ਠੀਕ ਹੈ।
ਭਾਲੇ ਵੀਰ ਦੀ।
ਕਬੂਤਰੀ ਭਾਲੇ ਵੀਰ ਦੀ 1 ਵੱਜ ਕੇ 5 ਮਿੰਟ ਤੇ ਬਹਿ ਗਈ ਜੇ ਵੀਰ।
ਬਾਕੀ ਵੀਰ ਜੀ ਗਰੁੱਪ 'ਚ ਰਿਕਾਰਡਿੰਗ ਵੀ ਪਾ ਤੀ ਆ ਤੇ ਹੁਣ ਇੱਕ ਕਬੂਤਰੀ ਰਹਿ ਗਈ ਆ, ਉਹਦੀ ਵੇਟ ਆ, ਉਹ ਵੀ ਆਊਗੀ। ਉੱਤੇ ਘੱਟਾ ਜਿਹਾ ਬੜਾ, ਜਾਲਾ ਜਿਹਾ ਬੜਾ ਆ ਤੇ ਐਂ ਲੱਗਦਾ ਜਿਵੇਂ ਕਬੂਤਰੀ ਉੱਡਣ ਡਿਆ। ਤੇ ਭਾਲੇ ਵੀਰ ਦੇ ਫੇਸ ਟੂ ਫੇਸ ਗੱਲ ਕਰਾ, ਕਿੱਦਾਂ ਦਾ ਮਹਿਸੂਸ ਹੋਣ ਡਿਆ?
ਵਧੀਆ, ਬਹੁਤ ਵਧੀਆ। ਅਰਸ਼ ਉਸਤਾਦ ਨੇ ਕਬੂਤਰ ਸਾਂਭੇ ਮੇਰੇ।
ਤੇ ਉਹ ਦੋ ਪੱਲੇ 'ਚ
ਬਹੁਤ ਵਧੀਆ। ਤੇ ਚਲੋ ਕਿਸਮਤ ਹੈ ਜੇ ਉਹਨਾਂ ਨੂੰ ਨਾ ਉੱਡਣ ਨੂੰ ਜੀ ਕੀਤਾ, ਚਲੋ ਬਹਿ ਗਏ ਆ, ਬਹਿ ਗਏ ਅਰਮਾਨ ਨਾਲ। ਚਲੋ ਇਹ ਚੰਗੇ ਉੱਡ ਆਏ ਆ। ਕੋਈ ਧੱਕਾ ਨਹੀਂ, ਕਬੂਤਰ ਅਰਮਾਨ ਨਾਲ ਉੱਡੇ ਆ, ਬਹੁਤ ਵਧੀਆ ਉਡਾਏ ਆ।
ਹਾਂ।
ਅਰਸ਼ ਉਸਤਾਦ ਹੋਣਾਂ ਨੇ।
ਬਾਕੀ ਹੁਣ ਇੱਕ ਕਬੂਤਰੀ ਰਹਿ ਗਈ ਆ, ਉਹ ਵੀ ਆਉਂਦੀ ਆ ਤੇ ਕਰਾਉਂਦੇ ਆ ਸ਼ੌਂਕ। ਬਾਕੀ ਆ ਵੀਰ ਜੀ, ਆ ਮੂਸਵਾ ਆਇਆ ਤੇ ਚਾਚਲ ਸਾਜਨ ਨੇ ਖਰੀਦ ਲਿਆ ਜੇ ਇਹਨੂੰ। ਆ ਇੱਧਰ ਵੇਖੋ ਬੁਰਕੀਆਂ ਦੇਣ ਡਿਆ ਵੀਰ, ਸਾਰੇ ਹੀ ਆ, ਸਾਰੇ ਆਏ ਜੇ ਲਾਗੇ। ਦੇ ਬੁਰਕੀ ਦੇ ਇੱਕ, ਸਾਲਿਆ ਆਪ ਖਾਈ ਜਾਂਦਾ। ਦੇ, ਇਹ ਆ।
ਉਹ ਪਹਿਲੇ ਲੰਘਣ ਨਹੀਂ ਦੇ।
ਹੁਣ ਇਹਨੂੰ ਕਹਿ ਨਾ ਖਾ ਕੇ ਆਰਾਮ ਨਾਲ ਕਰੀਂ।
ਇਹ ਤੂੰ ਹੁਣ ਸਾਡਾ ਲੂਣ ਖਾਧਾ ਈ।
ਮਨੂਰੀ ਦਾ ਚੇਲਾ ਬਣ ਗਿਆ ਇੱਕ ਵਾਰੀ ਮੈਂ। ਬੱਤੀ ਜਲ ਗਈ, ਕੌਲੀ ਥੱਲੇ ਡਿੱਗ ਗਈ। ਆਂਹਦਾ, ਭੈਣ ਦਾ ਤੂੰ ਨਹੀਂ ਟਿਕਣਾ। ਆਂਹਦਾ, ਮੇਰੇ ਨਾਲ ਕੌਲੀ ਥੱਲੇ ਡਿੱਗ ਗਈ ਲੂਣ ਵਾਲੀ। ਉਹ ਬਸ ਕਰ।
ਚੱਲ ਚੱਲ।
ਪਿੰਡ ਬਾਲਖੁਰਦ ਤੋਂ ਦੂਜਾ ਟੂਰਨਾਮੈਂਟ ਕਬੂਤਰਾਂ ਦਾ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਵੀਰ ਬੰਟੀ ਤੇ ਦੂਜਾ ਵੀਰ ਆਪਣਾ ਦਾਲਾ ਭਾਜੀ ਕਰਾਓ ਜੀ। ਪਹਿਲਾ ਨੰਬਰ ਆਪਣਾ ਬੰਟੀ ਭਾਈ ਹੁਣਾਂ ਦਾ, ਦੂਜਾ ਆਪਣਾ ਇਹਨਾਂ ਵੀਰਾਂ ਦਾ।
ਲਾਸਟ ਵੀ ਉਹਨਾਂ ਦਾ।
ਤੇ ਲਾਸਟ ਵੀ ਵੀਰ ਇਹਨਾਂ ਦਾ ਤੇ ਦੂਜਾ ਆਪਣਾ ਇਹਨਾਂ ਦਾ। ਬਹੁਤ ਵਧੀਆ ਤਰੀਕੇ ਨਾਲ ਉਡਾਇਆ ਗਿਆ।
ਆ ਆਪਣਾ ਚੈਂਚਲ ਵੀਰ ਬੈਠਾ, ਜੱਗੂ ਵੀ ਆਪਣੇ ਸਾਡਾ ਅੱਧਾ ਨੰਗਲੀ ਦਾ ਇੱਥੇ ਮੁਕਾਬਲੇ 'ਚ ਆ ਜਾਂਦਾ ਕਿ ਕੁੜੀਆਂ ਪੂਰਾ ਕੰਪੀਟੀਸ਼ਨ ਦੇਣ ਆਇਆ।
ਹੈਰੀ ਵੀਰ ਜੀ ਨੂੰ ਲਾਈਕ।
ਤੇ ਇੱਧਰ ਭਾਲੇ ਵੀਰ ਦਾ ਦੂਜਾ ਨੰਬਰ ਪਿਆ ਤੇ ਬੰਟੀ ਵੀਰ ਦਾ ਪਹਿਲਾ ਪਿਆ, ਸਪੈਸ਼ਲ ਵੀ ਪਿਆ, ਸਪੈਸ਼ਲ ਵੀ ਬੰਟੀ ਦਾ ਪਿਆ। ਹਾਂ, ਆਪਣਾ ਵੀਰ ਹੈਰੀ। ਹਾਂ ਹੈਰੀ, ਕਿੱਦਾਂ ਫਿਰ, ਕਿੱਦਾਂ ਦਾ ਫੀਲ ਹੋਣ ਡਿਆ?
ਵਧੀਆ, ਓਕੇ ਰਿਪੋਰਟ।
ਜਾ।
ਅੱਜ ਭਾਲੇ।
ਵੇ ਉਹਨੂੰ ਫੋਨ ਕਰੀਂ, ਉਹ ਪ੍ਰੀਤ ਨੂੰ, ਪ੍ਰੀਤ ਨੂੰ ਫੋਨ ਕਰੀਂ, ਪ੍ਰੀਤ ਦਾ ਫੋਨ ਆਉਣ ਡਿਆ ਵਿੱਚ।
ਕਰਾਂ ਲਾ।
ਕਰ, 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 ਕਰ। ਇਹ ਆ ਲੈ ਫੜ, ਇੱਕ ਮਿੰਟ, ਆਹ ਵੀਡੀਓ ਫੜ। ਆ ਭਾਲੇ ਵੀਰ ਦਾ ਆਇਆ ਜੇ ਦੂਜਾ ਨੰਬਰ ਤੇ। ਆ ਵੀਰ ਆਪਣਾ ਸਾਡੇ ਕੋਲ ਤੇ ਜਿਹੜਾ ਮੁੰਡਾ ਬੈਠਾ ਯਾਰ, ਕਿੱਦਾਂ?
ਹਾਂ, ਕੀ ਕਹਿਣਾ ਜੀ?
ਬਹੁਤ ਵਧੀਆ ਵੀਰ ਜੀ।
ਬੰਦ ਕਿਹੜਾ ਭਾਲੇ ਦਾ ਫੇਰ ਦੂਜਾ ਨਾਂ ਪੈ ਗਿਆ।
ਇਹ ਤੁਹਾਡਾ ਹੀ ਆ ਵੀਰ ਜੀ।
ਭਾਲੇ ਦਾ ਦੂਜਾ ਨਾਮ ਆ।
ਆ ਪੈ ਗਿਆ ਜੀ ਭਾਲੇ ਦਾ।
ਪਹਿਲਾਂ ਦੱਸਿਆ ਕਰੀਂ ਗੱਲ।
ਹੈਂ?
ਲਓ ਭਾਲਾ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਥੋੜਾ ਪਿੱਛੇ ਹੋ ਗਏ, ਪਿੱਛੇ ਹੋ ਗਏ, ਥੋੜਾ ਪਿੱਛੇ ਹੋ ਗਏ।
ਚੱਲ ਬੜੀ ਆ, ਅੱਧੀ ਬਣਾਈ ਆ।
ਤੇ ਆਹ ਸਾਡਾ ਜੱਗੂ ਵੀਰ, ਲਾਈਕ ਕਰੋ, ਸਬਸਕ੍ਰਾਈਬ ਕਰੋ। ਤੇ ਆਹ ਕਬੂਤਰ, ਆਹ ਜਾਲ ਚੈੱਕ ਕਰੋ ਤੁਸੀਂ। ਬੰਦ।
ਆ ਵੀਰ ਜੀ, ਮੁੰਡੇ ਲੈ ਕੇ ਜਾਂਦੇ ਟਰੋਫੀ।
ਨੰਬਰ ਪੈ ਗਿਆ ਵੀਰ ਜੀ ਆਪਣਾ। ਇੱਕ ਆਪਣਾ ਕਬੂਤਰ ਬੈਠਾ 4 ਵੱਜ ਕੇ ਤੇ 27 ਮਿੰਟ ਤੇ ਬੈਠਾ ਸੀ। ਦੂਜੀ ਕਬੂਤਰੀ ਜਿਹੜੀ ਆਪਣੀ ਤੇ ਉਹ ਬਹਿ ਗਈ ਆ ਤੇ ਆਪਣਾ ਦੂਜਾ ਨੰਬਰ ਪੈ ਗਿਆ। ਲੈ ਆਏ ਆ ਤੇ ਤੁਹਾਨੂੰ ਉੱਥੇ ਕਾਪੀ ਤੇ ਜਾ ਕੇ ਤੇ ਟਾਈਮ ਵੀ ਵਿਖਾਉਨੇ ਆ। ਬਾਕੀ ਆਹ ਲਈ ਜਾਂਦੇ ਜੇ ਆਪਣੇ ਬੰਦੇ ਟਰੋਫੀ ਤੇ ਆਪਣੇ ਵੱਲ ਵੀ ਮਾਰਨਾ ਫੋਕਸ ਵੀਰਾਂ ਨੂੰ ਕਿ ਆਪਾਂ ਨੂੰ ਆਪਣੇ ਵੀ ਦਿਖਾ ਦੇ, ਆਪਾਂ ਲੈ ਚੱਲੇ ਜੀ ਹੁਣ। ਜਿੱਤ ਗਏ ਜੇ।
ਇੱਧਰ, ਇੱਧਰ, ਇੱਧਰ।
ਕੀ ਕਰਦੀ ਸਾਥ। ਵੀਰ ਜੀ, ਆ ਭਾਲੇ ਵੀਰ ਦਾ ਪੈ ਗਿਆ ਜੀ ਦੂਜਾ ਨੰਬਰ ਤੇ ਇੱਕ ਆਪਣਾ 4 ਵੱਜ ਕੇ 27 ਮਿੰਟ ਤੇ ਕਬੂਤਰ ਬਹਿ ਗਿਆ, ਤੁਹਾਨੂੰ ਦੱਸਿਆ ਕਾਪੀ।
ਨਹੀਂ, ਗੋਲਾ ਨਹੀਂ ਆ, ਵੈਸੇ ਹੀ ਆ।
ਆਹ ਵੇਖੋ।
ਚੰਗਾ, ਉਹ ਬਾਹਰ ਨਾ।
ਲਾਖੀ ਕਬੂਤਰੀ 4 ਵੱਜ ਕੇ 27 ਮਿੰਟ ਤੇ, ਇੱਕ 10 ਵੱਜ ਕੇ ਤੇ 20 ਮਿੰਟ ਤੇ, 11:49, ਇੱਕ 5, 4:27। ਤੇ ਸ਼ਾਮੂ ਵੀਰ, ਦੱਸ ਫਿਰ ਕੀ ਕਹਿਣਾ ਚਾਹੇਗਾ?
ਐਂਡ ਕਰਾਤੀ ਆ। ਆਹ ਜੇ ਹੱਥ ਪਿੱਛੇ ਇਹਦਾ, ਆਹ ਸ਼ੇਰ ਦਾ।
ਇਹ ਆਪਾਂ ਕਬੂਤਰ ਸਾਂਭੇ ਸੀ ਤੇ ਵਧੀਆ ਉੱਡੇ ਭਾਲੇ ਵੀਰ ਦੇ, ਤੇ ਆਪਣੀ 4 ਤਰੀਕ ਨੂੰ, 5 ਤਰੀਕ ਨੂੰ ਹੋਰ ਬਾਜੀ ਹੈਗੀ ਇੱਥੇ ਹੀ ਕੋਠੇ ਤੋਂ, ਤੇ ਆਪਣੇ ਘਰੋਂ ਵੀ ਹੈਗੀ ਇੱਧਰ ਵੀ।
ਤੇ ਸ਼ਾਮੂ ਵੀਰ ਨੂੰ ਜਿਹੜਾ ਗਿਫਟ ਦਿੱਤਾ।
ਪੁੱਛ ਲੈ ਕੀ ਮਾਹੌਲ ਜਾ ਰਿਹਾ।
ਵੀਰ ਵੀ ਸੱਚ ਇੱਕ ਬਾਜੀ ਜਿੱਤਿਆ ਪਿਛਲੇ ਐਤਵਾਰ। ਵੀਰ ਜੀ, ਕਿਹਕੋ ਜਿੱਤੇ ਸੀ?
ਵੀਰ ਆਪਣਾ ਆਹੀ ਨਹੀਂ ਸਾਂਭੇ ਇਹਦੇ ਕਬੂਤਰ, ਅਸੀਂ ਝੂਠ ਨਹੀਂ ਮਾਰਨਾ, ਇਹਦੇ ਨਹੀਂ ਕਬੂਤਰ ਅਸੀਂ ਸਾਂਭੇ।
ਅਰਸ਼ ਵੀਰ ਨੇ ਸਾਂਭੇ ਜੋ। ਨਹੀਂ ਨਹੀਂ, ਮੇਰੇ ਨਹੀਂ ਸਾਂਭੇ, ਮੇਰੇ ਮੈਂ ਆਪੇ ਸਾਂਭੇ ਉਹਦੇ, ਮੈਂ ਜਿੱਤ ਗਿਆ।
ਇਹਨੇ ਆਪ ਹੀ ਸਾਂਭੇ ਜੇ। ਜਿੱਤ ਗਿਆ ਜੇ। ਇੱਕ ਆਹ ਕਬੂਤਰ ਆਹ ਕਬੂਤਰ, ਇਹ ਫੜਿਆ ਇਹ ਕਬੂਤਰ ਉੱਥੇ।
ਤੇ ਆਪਾਂ ਸ਼ੌਂਕ ਲੈਂਦਾ ਕੋਈ ਇੱਕ ਤੇ ਸ਼ੌਂਕ ਕੀਤਾ, ਨਾਲੇ ਦੇ ਤਾ।
ਮੂਸਮਾਂ ਦਾ ਕਬੂਤਰ ਸੀ।
ਇਹ ਮੂਸਮਾਂ ਦਾ
ਇਹ ਹਰੀ ਸਟਾਰ ਨੂੰ ਗਿਫਟ ਕੀਤਾ ਨਾ।
ਹੁਣ ਅਸੀਂ ਪਾਰਟੀ ਲੱਗੇ ਕਰਨ ਬਸ।
ਹੁਣ ਸਮੋਸੇ ਠੰਡਾ ਚੱਲਣ ਲੱਗਾ ਆ। ਤੇ ਬਾਕੀ ਤੁਹਾਨੂੰ ਸਮੋਸੇ ਠੰਡਾ ਵੀ ਆਉਂਦਾ, ਉਹ ਵੀ ਵਿਖਾਉਂਦੇ ਆ।
ਕਲਰ ਵੀ ਲੱਗੇ ਭਾਈ ਪੁਰਾਣੇ।
ਕਲਰ ਪੁਰਾਣੇ ਲੱਗੇ ਜੇ।
ਕਿਹੜੇ, ਪਿੰਕ?
ਪਿੰਕ ਲੱਗੇ।
ਪਿੰਕ, ਅਗਲੇ ਬੰਨੇ ਇੱਕ ਹੋਰ।
ਇੱਕ ਬਲੂ ਰੰਗ ਵੀ ਲੱਗੇ ਜੇ ਪਰਲੀ ਸਾਈਡ।
ਭਾਜੀ ਕਿਸੇ ਨੇ ਟੁੱਟੀਆਂ।
ਮੋਹਰ ਲੱਗੀ ਸੀ ਤੇ ਆ ਕਬੂਤਰ ਦੀ ਮੋਹਰ ਕਿਸੇ ਨੇ ਕੱਟੀ ਆ, ਦੋ ਪਰ ਜਿਹੜੇ ਕੱਟੇ ਆ। ਆਹ ਵੇਖੋ।
ਚੈੱਕ ਕਰੋ, ਆਹ ਵੇਖੋ।
ਇਹ ਸਿਆਸਤ ਹੁੰਦੀ ਆ ਵੀਰ ਜੀ।
ਉਹ ਪਰਲੇ ਬੰਨੇ ਵੀ ਲੱਗਾ ਰੰਗ।
ਇਹ ਸਿਆਸਤ ਇੱਕ ਹੋਰ ਭਾਈ, ਇੱਕ ਉੱਤੇ ਵੀ ਪਿਆ ਈ।
ਇੱਧਰ ਗ੍ਰੀਨ ਰੰਗ ਲੱਗਾ ਜੇ।
ਇੱਧਰ ਵੀ ਰੰਗ ਲੱਗਾ ਆ, ਵੇਖੋ।
ਉਹ ਫੜਿਆ
ਹੁਣ ਇਹ ਕਬੂਤਰ ਆ ਕਿ ਕਬੂਤਰੀ, ਇਹ ਨਹੀਂ ਪਤਾ, ਬਾਕੀ ਘਰ ਜਾ ਕੇ ਵੀ ਤੁਹਾਨੂੰ, ਇਹ ਉੱਧਰ ਘਰੇ ਜਾਣਾ ਆ ਪ੍ਰੀਤ ਕੇ ਕੋਠੇ ਤੇ। ਬਾਕੀ ਆਹ ਲੈ ਫੜ।
ਸ਼ੌਂਕ ਕਰੇਂਗੇ ਉੱਥੇ।